ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. Kotkapura ਸ਼ਹਿਰ ਵਿੱਚ ਦੇਰ ਸ਼ਾਮ ਪਟਾਕਿਆਂ ਦੀ ਸਟਾਲ ਲਗਾ ਕੇ ਬੈਠੇ ਦੁਕਾਨਦਾਰਾਂ ਤੇ ਕੁਝ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਜਿਸ ਵਿੱਚ ਇੱਕ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਸ ਤੇ ਜ਼ਖਮੀ ਦੇ ਭਰਾ ਲਲਿਤ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਕੀ ਗੱਲ ਹੋਈ ਹੈ ਸਾਰੀ ਦੱਸੋ।
ਤੇ ਸਾਰੀ ਗੱਲ ਜੀ, ਕੱਲ ਇਹੀ ਥੋੜੇ ਪਟਾਕੇ ਲਾਏ ਸੀ, ਅੱਡਾ ਲਾਏ ਸੀ ਸਾਡਾ ਉਹ ਆਪਣੇ ਬਠਿੰਡਾ ਰੋਡ, ਬਠਿੰਡਾ ਰੋਡ ਤੇ ਆਪਣੇ ਸੈਂਟਰਲ ਬੈਂਕ ਦੇ ਸਾਹਮਣੇ ਜੀ। ਤੇ ਨਹੀਂ ਕੱਲ ਨਹੀਂ ਪੰਜ ਸੱਤ ਬੰਦੇ ਸ਼ਰਾਲੂ ਜੀ ਆਏ ਮੁੰਡੇ ਜੀ, ਸਾਡੇ ਹੱਥ ਬਈ ਹੋ ਗਏ ਸੀ। ਉਹ ਮੌਕੇ ਤੇ ਪੰਜ ਸੱਤ ਬੰਦੇ ਹੋਰ ਸੀ, ਉਹਨਾਂ ਨੂੰ ਛੁਡਾਤਾ ਉਹਨਾਂ ਨੇ। ਤੇ ਕੱਲ ਜਾ ਕੇ ਮੈਂ ਐਮ ਦੂਜੇ ਥਾਣੇ ਰਿਪੋਰਟ ਕਰਾਈ ਸੀ ਕਿ ਮੁੰਸ਼ੀ ਸਾਹਿਬ ਕੋਲ ਜਾ ਕੇ, ਤੇ ਸਾਰੇ ਐਂ ਕਰਕੇ ਚੱਕਰ ਜੀ, ਸਾਡੇ ਗੱਲੇ 'ਚ ਪੈਸੇ ਖੋਹ ਕੇ ਲੈ ਗਏ ਦਸ ਹਜ਼ਾਰ ਰੁਪਏ ਜੀ, ਨਾਲੇ ਸੱਟਾਂ ਮਾਰ ਮਾਰਨ ਲੱਗੇ ਸੀ, ਬਚ ਗਏ ਤੁਸੀਂ। ਤੇ ਉਸ ਤੋਂ ਬਾਅਦ ਹੀ ਅੱਜ ਸੁਬਾਹ ਫਿਰ ਲਾਏ ਥੋੜ੍ਹੇ ਮੋਟੇ ਪਟਾਕੇ ਲਾਏ ਸੀਗੇ ਜੀ ਅਸੀਂ ਦੁਕਾਨ ਤੇ ਹੀ। ਤੇ ਅੱਜ ਆਏ ਜੀ, ਸਾਹਮਣੇ ਸਾਡਾ ਕਸਟਮਰ ਖੜੇ ਸੀਗੇ ਜੀ, ਉਹਨਾਂ ਨੇ ਆ ਕੇ ਸਾਡੇ ਸਿੱਧਾ ਫਾਇਰ ਹੀ ਮਾਰਿਆ ਜੀ। ਪ- ਪੰਜ ਸੱਤ ਮੁੰਡੇ ਸੀਗੇ, ਇੱਕ ਸੀਗਾ ਛੀਨਾ, ਇੱਕ ਸੀਗਾ ਸੁੱਖਾ, ਇੱਕ ਸੀਗਾ ਲਾਡੀ ਨਿਹੰਗ, ਜੋ ਕਿ ਨਾਨੀਆਂ ਯੂਨੀਵਰਸਿਟੀ ਵਿੱਚ ਰਹਿੰਦਾ ਸੀ, ਤੇ ਸੁੱਖਾ ਰਹਿੰਦਾ ਮੋਗਾ ਰੋਡ ਕਟਾਰੀਆ ਹਸਪਤਾਲ ਦੇ ਬੈਕ ਸਾਈਡ ਤੇ, ਤੇ ਇੱਕ ਰਹਿੰਦਾ ਡੇਰਿਆਂ ਦੇ ਮੁੰਡੇ ਉੱਥੇ ਜਿੱਥੇ ਡੇਰਾ ਹੀ ਪੈਲਸ ਦੇ ਬੈਕ ਸਾਈਡ, ਸਾਰੇ ਉੱਥੇ ਹੀ ਪੈਂਦੇ ਸੀ ਸਾਰੇ।
ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼?
ਸਰ, ਕੋਈ ਰੰਜਿਸ਼ ਨਹੀਂ ਇਹਨਾਂ ਨਾਲ ਸਾਡੀ ਕਿਸੇ ਨਾਲ ਹੀ। ਸਾਡੇ ਤਾਂ ਆਪਦੀ ਦੁਕਾਨਾਂ ਤੇ ਇਸੇ ਨਾਲ ਕੰਮ ਮੇਰਾ।
ਕੱਲ ਵੀ ਜੋ ਲੜਾਈ ਹੋਈ ਉਦੋਂ ਕੀ ਗੱਲ ਸੀ?
ਸਰ, ਉਦੋਂ ਵੀ ਇੱਕਦਮ ਆ ਕੇ ਕਹਿੰਦਾ ਉਹ ਬੈਠਾ ਮੁੰਡਾ ਟੋਪੀ ਵਾਲੇ, ਇਹਦੇ ਮਾਰਨੇ ਆ ਕਹਿੰਦੇ ਜੀ। ਚਲੋ ਅਸੀਂ ਉੱਥੇ ਮੌਕੇ ਤੇ, ਚਲੋ ਸਾਡੇ ਨਾਲ ਦੇ ਬੰਦੇ ਆ ਗਏ, ਸਾਨੂੰ ਛੁਡਾ ਕੇ ਲੈ ਗਏ ਉੱਥੋਂ।
ਕਿਹੜੇ ਮੁੰਡੇ ਦੇ ਵੱਜੀ ਹੈ? ਉਹਦਾ ਕੀ ਨਾਮ ਹੈ?
ਉਹਦਾ ਉਹ ਮੇਰਾ ਭਰਾ ਹੀ ਹੈ, ਚਾਚੇ ਦਾ ਮੁੰਡਾ ਸਗਾ ਮੇਰਾ ਭਰਾ ਹੀ ਆ, ਉਹਦਾ ਫੈਰ ਵੱਜਿਆ ਉਹਦੇ।
ਕਿੱਥੇ ਵੱਜਿਆ?
ਉਹਦੇ ਇੱਥੇ ਸਾਈਡ ਤੇ ਵੱਜਿਆ ਜੀ, ਢਿੱਡ ਦੇ ਆਰ ਪਾਰ ਨਿਕਲ ਗਏ ਤੇ ਬਾਂਹ ਤੱਕ।
ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ ਸੀ ਕਿ ਪਹਿਲਾਂ ਸਾਡੇ ਸ਼ੋਰ ਤੇ ਚਲਾਈ ਸੀ ਵੱਡੇ ਛੋਟੇ ਮੁੰਡੇ ਤੇ ਭਰਾ ਦੇ ਮੇਰੇ ਤੇ, ਤੇ ਚਲੋ ਉਹਨੂੰ ਬਚਾ ਕੇ ਮੈਂ ਲੈ ਗਿਆ ਕਿਵੇਂ ਕਰਕੇ, ਉਹ ਸਾਡੇ ਮਗਰ ਲੱਗੇ ਇਹ, ਚਲੋ ਉੱਥੇ ਭੱਜਣ ਲੱਗਾ, ਇਹ ਵੱਜੀ ਇੱਕ, ਚਲੋ ਉੱਥੇ ਡਿੱਗ ਗਿਆ ਇਹ।
ਹੁਣ ਕੀ ਹਾਲਾਤ ਆ ਉਹਦੇ ਤੇ ਕਿੱਥੇ ਲੈ ਕੇ ਆਂਦਾ?
ਉਹਨੂੰ ਫਰੀਦਕੋਟ ਮੈਡੀਕਲ ਮੈਡੀਕਲ ਚ ਲੈ ਕੇ ਆਏ ਹਾਂ ਅਸੀਂ ਤੇ ਕਾਰਵਾਈ ਕਰਦੇ ਹਾਂ। ਅਸੀਂ ਕੱਲ ਇੱਕ ਰਿਪੋਰਟ ਪਹਿਲਾਂ ਵੀ ਦਿੱਤੀ ਸੀ ਇਹਨਾਂ ਸਰ, ਉਹਦਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਇੱਕ ਕੱਲ ਦੇ ਕੇ ਆਏ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੇ ਇਹਨਾਂ ਨੇ।
ਕਿ ਮਤਲਬ ਪਹਿਲਾਂ ਵੀ ਲੜਾਈ ਸੀ?
ਹਾਂ, ਪਹਿਲਾਂ ਵੀ ਲੜੇ ਸੀ, ਸਰਪੰਚ ਤੋਂ ਤਾਂ ਰਾਜੀਨਾਮਾ ਕੀਤਾ ਸੀਗਾ, ਉਦੋਂ ਵੀ ਨਹੀਂ ਗੱਲ ਸਾਡੀ ਸੁਣੀ ਕਿਸੇ ਨੇ, ਸਰਕਾਰ ਨੇ ਸਰਕਾਰ ਨੇ ਨਹੀਂ ਸੁਣੀ, ਨਾ ਕਿਸੇ ਪੁਲਿਸ ਮੁਲਾਜ਼ਮ ਕਿਸੇ ਨੇ ਸੁਣੀ ਸਾਡੀ ਗੱਲ। ਕੱਲ ਵੀ ਮੈਂ ਦੇ ਕੇ ਆਈ ਦਰਖਾਸਤ ਸੀ ਸਰ, ਕੱਲ ਵੀ ਕਿਸੇ ਨੇ ਨਹੀਂ ਸੁਣੀ ਮੁੰਸ਼ੀ ਸਾਹਿਬ ਕੋਲ ਜਾ ਕੇ।